ਕਹਾਣੀ ਮਤਰੇਈ ਮਾਂ ਸਕੀ ਧੀ ਦਾ ਚੌਥਾ ਭਾਗ ਤੁਹਾਨੂੰ ਲੈ ਕੇ ਹਾਜ਼ਰ ਹਾਂ ਜੀ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਸੀਰੀ ਨੂੰ ਰੋਟੀ ਦੇ ਕੇ ਇੰਦਰਜੀਤ ਪਿਆਜ਼ ਲੈ ਕੇ ਆਪਣੀ ਸੱਸ ਕੋਲ ਬੈਠ ਗਈ ਅਤੇ ਦੂਜੀ ਕਰਦ ਨਾਲ ਪਿਆਜ਼ ਛਿੱਲਣ ਲੱਗ ਪਈ। ਇੰਨੇ ਨੂੰ ਫੋਨ ਦੀ ਬੈਲ ਵੱਜੀ। ਇੰਨੇ ਨੂੰ ਫੋਨ ਦੀ ਬੈਲ ਵੱਜੀ ਤਾਂ ਜੋਤ ਫੋਨ ਲੈ ਕੇ ਇੰਦਰਜੀਤ ਕੋਲ ਭੱਜੀ ਆਈ, "ਮੰਮਾ, ਆਹ ਲਓ, ਫੋਨ ਆਇਆ।" ਜਦੋਂ ਇੰਦਰਜੀਤ ਨੇ ਫੋਨ ਦੀ ਸਕਰੀਨ ਤੇ ਦੇਖਿਆ ਤਾਂ ਫੋਨ ਹਰਮਨ ਦੀ ਮੰਮੀ ਪਰਮਜੀਤ ਦਾ ਸੀ। ਇੰਦਰਜੀਤ ਨੇ ਫੋਨ ਚੁੱਕ ਕੇ ਕਿਹਾ, "ਸਤਿ ਸ੍ਰੀ ਅਕਾਲ ਦੀਦੀ।" ਪਰਮਜੀਤ ਨੇ ਅੱਗੋਂ ਜਵਾਬ ਦਿੱਤਾ, "ਸਤਿ ਸ੍ਰੀ ਅਕਾਲ ਇੰਦਰ, ਕਿਵੇਂ ਐ? ਪਰਿਵਾਰ ਕਿਵੇਂ ਐ ਸਾਰਾ?" "ਸਾਰੇ ਠੀਕ ਨੇ, ਤੁਸੀਂ ਸੁਣਾਓ, ਤੁਹਾਡੇ ਕਿਵੇਂ ਨੇ ਸਾਰੇ?" "ਸਭ ਵਧੀਆ। ਅਸੀਂ ਅੱਜ ਦਿੱਲੀ ਆ ਰਹੇ ਹਾਂ, ਕੱਲ੍ਹ ਸਵੇਰੇ ਦੀ ਸਾਡੀ ਫਲਾਈਟ ਹੈ। ਮੈਂ ਸੋਚਿਆ ਫੋਨ ਹੀ ਕਰ ਲਵਾਂ।" "ਵਧੀਆ ਕੀਤਾ ਦੀਦੀ, ਅਸੀਂ ਵੀ ਕਰਨਾ ਸੀ, ਬਸ ਬੱਚਿਆਂ 'ਚ ਸਮੇਂ ਦਾ ਪਤਾ ਹੀ ਨਹੀਂ ਲੱਗਦਾ। ਇੱਕ ਗੁਰਨਾਜ਼ ਅਤੇ ਗੁਰਬਾਜ ਦੇ ਵੀ ਪੇਪਰ ਹੋ ਰਹੇ ਐ, ਉਹਨਾਂ ਵੱਲ ਵੀ ਧਿਆਨ ਧਿਆਨ ਦੇਣਾ ਪੈਂਦਾ ਹੈ। ਚੱਲ ਕੋਈ ਨਾ, ਤੂੰ ਕਰ ਲਿਆ, ਮੈਂ ਕਰ ਲਿਆ, ਇੱਕੋ ਗੱਲ ਹੀ ਐ। ਹੋਰ ਮਾਸੀ ਜੀ ਕਿਵੇਂ ਐ?" "ਠੀਕ ਨੇ ਉਹ ਵੀ, ਮੇਰੇ ਕੋਲ ਹੀ ਬੈਠੇ ਨੇ। ਤੁਸੀਂ ਸੁਣਾਓ, ਤੁਹਾਡੀ ਤਿਆਰੀ ਹੋ ਗਈ ਸਾਰੀ?" "ਹਾਂ, ਇੰਦਰ ਦੀ ਹੋ ਗਈ ਸਾਰੀ, ਬਸ ਰੋਟੀ ਖਾ ਕੇ ਨਿਕਲ ਜਾਣਾ ਏਅਰਪੋਰਟ ਲਈ। ਹੋਰ ਸਾਡੀ ਧੀ ਦਾ ਕੀ ਹਾਲ ਚਾਲ ਹੈ?" "ਵਧੀਆ ਦੀਦੀ, ਉਹਦੇ ਪੇਪਰ ਸ਼ੁਰੂ ਹੋ ਗਏ ਨੇ ਅਗਲੇ ਮਹੀਨੇ ਤੋਂ, ਪੜ੍ਹ ਰਹੀ ਹੈ ਅੰਦਰ। ਕਰਾਵਾਂ ਗੱਲ, ਜੇ ਤੁਸੀਂ ਕਰਨੀ ਹੈ?" "ਨਹੀਂ, ਚੱਲ ਰਹਿਣ ਦੇ, ਪੜ੍ਹ ਲੈਣ ਦੇ ਜੋਤ ਨੂੰ। ਚੱਲ ਠੀਕ ਹੈ, ਫਿਰ ਕੈਨੇਡਾ ਪਹੁੰਚ ਕੇ ਹੀ ਕਾਲ ਕਰੂੰ ਤੁਹਾਨੂੰ।" "ਠੀਕ ਹੈ ਦੀਦੀ।" ਕਹਿੰਦਿਆਂ ਇੰਦਰਜੀਤ ਨੇ ਫੋਨ ਕੱਟ ਦਿੱਤਾ। ਇੰਦਰਜੀਤ ਦੀ ਸੱਸ ਨੇ ਇੰਦਰਜੀਤ ਨੂੰ ਕਿਹਾ ਕਿ ਉਹ ਕਹਿੰਦੇ ਸੀ ਤਾਂ ਗੱਲ ਕਰਵਾ ਦੇਣੀ ਸੀ ਜੋਤ ਨਾਲ। "ਨਹੀਂ ਮੰਮੀ ਜੀ, ਜੋਤ ਜਿੰਨੀ ਗੱਲ ਘੱਟ ਕਰੂ ਓਨਾ ਹੀ ਵਧੀਆ। ਜੋਤ ਆਪਣੀ ਇੰਨੀ ਚਲਾਕ ਨਹੀਂ ਹੈਗੀ, ਐਵੇਂ ਉਸਦੇ ਮੂੰਹੋਂ ਕੋਈ ਗੱਲ ਨਿਕਲ ਜੇ ਤਾਂ ਵਿਆਹ ਤੋਂ ਬਾਅਦ ਉਸਨੂੰ ਕੋਈ ਗੱਲ ਸੁਣਾਵੇ ਤਾਂ ਮੇਰੇ ਤੋਂ ਸਹਿਣ ਨਹੀਂ ਹੋਣਾ। ਮੈਂ ਨਹੀਂ ਚਾਹੁੰਦੀ ਕਿ ਮੇਰੀ ਧੀ ਕਿਸੇ ਵੀ ਗੱਲੋਂ ਉਹਨਾਂ ਦੀਆਂ ਅੱਖਾਂ 'ਚ ਆਵੇ।
ਕਦੇ-ਕਦੇ ਕਰ ਲਿਆ ਕਰੇਗੀ ਜੋਤ ਗੱਲ। ਚਾਹੇ ਮੰਮੀ ਉਹ ਮੇਰੇ ਰਿਸ਼ਤੇਦਾਰ ਨੇ, ਪਰ ਕਈ ਵਾਰ ਨਿੱਕੀਆਂ-ਨਿੱਕੀਆਂ ਗੱਲਾਂ ਰਿਸ਼ਤੇ 'ਚ ਵਿੱਥ ਪਾ ਦਿੰਦੀਆਂ ਨੇ। ਨਾਲੇ ਅਜੇ ਵਿਆਹ ਨੂੰ ਬਹੁਤ ਦੇਰ ਹੈ। ਇੰਦਰਜੀਤ ਦੀ ਸੱਸ ਨੂੰ ਇੰਦਰਜੀਤ ਦੀ ਗੱਲ ਚੰਗੀ ਲੱਗੀ ਅਤੇ ਉਸਨੇ ਇੰਦਰਜੀਤ ਦੀ ਗੱਲ ਵਿੱਚ ਸਹਿਮਤੀ ਪ੍ਰਗਟਾਈ। ਮਨਪ੍ਰੀਤ ਨੇ ਵੀ ਧਾਰਾਂ ਕੱਢ ਕੇ ਦੁੱਧ ਵਾਲੀ ਬਾਲਟੀ ਰਸੋਈ 'ਚ ਰੱਖ ਦਿੱਤੀ ਅਤੇ ਕੁਰਸੀ ਤੇ ਬੈਠ ਕੇ ਇੰਦਰਜੀਤ ਹੋਰਾਂ ਕੋਲ ਬੈਠ ਕੇ ਗੱਲਾਂ ਕਰਨ ਲੱਗਾ। ਗੱਲਾਂ ਕਰਦੇ-ਕਰਦੇ ਸਬਜ਼ੀ ਵੀ ਕੱਟੀ ਗਈ ਅਤੇ ਇੰਦਰਜੀਤ ਸਬਜ਼ੀ ਚੱਕ ਕੇ ਅੰਦਰ ਲੈ ਗਈ ਬਣਾਉਣ ਲਈ। ਛੇ ਕੁ ਵਜੇ ਗੁਰਨਾਜ਼ ਅਤੇ ਗੁਰਬਾਜ ਵੀ ਟਿਊਸ਼ਨ ਪੜ੍ਹ ਕੇ ਆ ਗਏ। ਰਾਤ ਨੂੰ ਸਭ ਨੇ ਰੋਟੀ ਖਾਧੀ ਅਤੇ ਦੁੱਧ ਪੀ ਕੇ ਆਪਣੇ-ਆਪਣੇ ਕਮਰੇ ਵਿੱਚ ਸੌਣ ਲਈ ਚਲੇ ਗਏ। ਥੋੜ੍ਹੇ ਦਿਨ ਸਕੂਲ ਲੱਗਣ ਤੋਂ ਬਾਅਦ ਜੋਤ ਹੋਣਾਂ ਨੂੰ ਵੀ ਸਕੂਲ ਵੱਲੋਂ ਫ੍ਰੀ ਕਰ ਦਿੱਤਾ। ਹੁਣ ਗੁਰਬਾਜ ਅਤੇ ਗੁਰਨਾਜ਼ ਵੀ ਸਕੂਲ ਜਾਂਦੇ ਸਨ, ਕਿਉਂਕਿ ਉਹਨਾਂ ਦੇ ਫਾਈਨਲ ਪੇਪਰ ਹੋ ਰਹੇ ਸਨ। ਜੋਤ ਘਰ ਰਹਿ ਕੇ ਆਪਣੇ ਪੇਪਰਾਂ ਦੀ ਤਿਆਰੀ ਕਰਦੀ ਸੀ। ਇੰਦਰਜੀਤ ਜੋਤ ਨੂੰ ਘਰ ਦਾ ਕੋਈ ਵੀ ਕੰਮ ਕਰਨ ਨਹੀਂ ਸੀ ਦਿੰਦੀ। ਇੰਦਰਜੀਤ ਨੂੰ ਬਸ ਇਹੀ ਸੀ ਕਿ ਜੋਤ ਆਪਣਾ ਪੂਰਾ ਧਿਆਨ ਪੜ੍ਹਾਈ ਤੇ ਲਗਾਵੇ। ਇਸ ਲਈ ਗੁਰਨਾਜ਼ ਅਤੇ ਗੁਰਬਾਜ ਨੂੰ ਵੀ ਉਸ ਕਮਰੇ ਵਿੱਚ ਨਹੀਂ ਸੀ ਜਾਣ ਦਿੰਦੀ, ਜਿੱਥੇ ਜੋਤ ਬਹਿ ਕੇ ਪੜ੍ਹਦੀ ਸੀ। ਗੁਰਨਾਜ਼ ਤਾਂ ਕਈ ਵਾਰ ਗੁੱਸੇ 'ਚ ਕਹਿ ਵੀ ਦਿੰਦੀ, "ਮੰਮਾ, ਤੁਸੀਂ ਦੀਦੀ ਨੂੰ ਜ਼ਿਆਦਾ ਪਿਆਰ ਕਰਦੇ ਹੋ, ਮੈਨੂੰ ਨਹੀਂ ਕਰਦੇ।" ਪਰ ਇੰਦਰਜੀਤ ਪਿਆਰ ਨਾਲ ਸਮਝਾ ਦਿੰਦੀ ਕਿ ਪੁੱਤ, ਦੀਦੀ ਤੇਰੀ ਵੱਡੀ ਕਲਾਸ 'ਚ ਹੈ, ਉਸਦੇ ਪੇਪਰ ਨੇ ਹੁਣ। ਜੇ ਤੁਸੀਂ ਵਾਰ-ਵਾਰ ਉਸ ਕੋਲ ਜਾ ਕੇ ਉਸਨੂੰ ਤੰਗ ਕਰੋਗੇ ਤਾਂ ਉਹ ਕਿਵੇਂ ਪੜ੍ਹੂਗੀ? ਤੁਸੀਂ ਤਾਂ ਅਜੇ ਛੋਟੀ ਕਲਾਸ ਵਿੱਚ ਹੋ। ਠੀਕ ਹੈ ਮੰਮੀ, ਫਿਰ ਮੈਂ ਖੇਡਣ ਲੱਗ ਲੱਗੀ ਹਾਂ। ਇੰਨਾ ਕਹਿ ਕੇ ਫਿਰ ਗੁਰਨਾਜ਼ ਗੁਰਬਾਜ ਨਾਲ ਖੇਡਣ ਲੱਗ ਗਈ। ਅੱਜ ਜੋਤ ਦਾ ਪਹਿਲਾ ਪੇਪਰ ਮੈਥ ਦਾ ਸੀ। ਜੋਤ ਨੇ ਸਵੇਰੇ ਉੱਠ ਕੇ ਨਹਾ ਕੇ ਜਪੁਜੀ ਸਾਹਿਬ ਦਾ ਪਾਠ ਕੀਤਾ ਅਤੇ ਫਿਰ ਆਪਣੀ ਮੰਮੀ ਇੰਦਰਜੀਤ ਨਾਲ ਗੁਰੂ ਘਰ ਮੱਥਾ ਟੇਕਣ ਚਲੀ ਗਈ। ਗੁਰੂ ਘਰ ਤੋਂ ਆ ਕੇ ਇੰਦਰਜੀਤ ਨੇ ਆਪਣੇ ਤਿੰਨਾਂ ਬੱਚਿਆਂ ਲਈ ਰੋਟੀ ਪਕਾਈ। ਜੋਤ ਗੁਰਬਾਜ ਅਤੇ ਗੁਰਨਾਜ਼ ਦੇ ਨਾਲ ਹੀ ਸਕੂਲ ਬੱਸ ਵਿੱਚ ਸਕੂਲ ਚਲੀ ਗਈ। ਚਾਹੇ ਉਸਦਾ ਪੇਪਰ ਥੋੜ੍ਹਾ ਲੇਟ ਸ਼ੁਰੂ ਸੀ, ਪਰ ਉਸਨੇ ਸੋਚਿਆ ਕਿ ਸਕੂਲ ਜਾ ਕੇ ਉਹ ਇੱਕ ਵਾਰ ਜ਼ਰੂਰੀ ਸਵਾਲਾਂ ਤੇ ਨਿਗਾਹ ਮਾਰ ਲਵੇਗੀ। ਸਕੂਲ ਪਹੁੰਚ ਕੇ ਜੋਤ ਆਪਣੀ ਸਹੇਲੀ ਅਮਨ ਕੋਲ ਚਲੀ ਗਈ, ਜੋ ਕਿ ਗਰਾਊਂਡ ਵਿੱਚ ਲੱਗੇ ਬੈਂਚ ਤੇ ਬੈਠ ਕੇ ਜੋਤ ਦਾ ਇੰਤਜ਼ਾਰ ਕਰ ਰਹੀ ਸੀ। ਜੋਤ: ਹੈਲੋ ਅਮਨ। ਅਮ ਹੈਲੋ ਜਨਾਬ। ਹੱਥ ਨਾਲ ਹੱਥ ਜੋੜ ਕੇ ਸੱਜਾ ਹੱਥ ਫੜਦਿਆਂ ਕਿਹਾ, ਕਿੱਦਾਂ ਫਿਰ, ਤਿਆਰੀ ਪੂਰੀ ਐ? ਤਿਆਰੀ ਤਾਂ ਹੈ, ਪਰ ਇਹ ਤਾਂ ਪੇਪਰ ਤੇ ਨਿਰਭਰ ਕਰਦਾ ਹੈ ਕਿ ਕਿਵੇਂ ਦਾ ਆਉਂਦਾ ਹੈ।
ਉਹ ਤਾਂ ਤੂੰ ਸਹੀ ਕਿਹਾ, ਪਰ ਤੂੰ ਮੈਥ 'ਚ ਬਹੁਤ ਹੁਸ਼ਿਆਰ ਐ। ਘਬਰਾਉਣਾ ਤਾਂ ਸਾਨੂੰ ਚਾਹੀਦਾ ਨਹੀਂ। ਜਿਨ੍ਹਾਂ ਦੇ ਸਿਰ ਤੋਂ ਉੱਪਰ ਜ਼ਿਆਦੇ ਨੇ ਮੈਥ ਦੇ ਫਾਰਮੂਲੇ। ਜੋਤ: ਆਉਂਦਾ ਤਾਂ ਹੈ, ਪਰ ਕਈ ਵਾਰ ਸਵਾਲ ਸਿਲੇਬਸ ਤੋਂ ਬਾਹਰ ਆ ਜਾਂਦੇ ਨੇ, ਫਿਰ ਔਖਾ ਹੋ ਜਾਂਦਾ ਹੈ। ਚੱਲ ਤੂੰ ਛੱਡ, ਵੇਖੀ ਜਾਊ ਜੋ ਹੋਵੇਗਾ। ਜੋਤ, ਮੈਨੂੰ ਪ੍ਰੋਬੇਬਿਲਟੀ ਦੇ ਸਵਾਲ ਸਮਝਾ ਦੇ, ਥੋੜ੍ਹੀ ਜਿਹੀ ਉਲਝਣ ਹੈ। ਜੋਤ: ਚੱਲ ਠੀਕ ਹੈ, ਅਜੇ ਆਪਣੇ ਕੋਲ ਘੰਟਾ ਹੈਗਾ। ਜੋਤ ਅਮਨ ਨੂੰ ਜ਼ਰੂਰੀ ਸਵਾਲ ਸਮਝਾ ਦਿੰਦੀ ਹੈ। ਇੰਨੇ ਨੂੰ ਦਸ ਵੱਜ ਗਏ ਸਨ। ਜੋਤ ਅਮਨ ਨੂੰ ਕਹਿੰਦੀ, ਚੱਲ ਹੁਣ ਆਪਾਂ ਰੋਲ ਨੰਬਰ ਵੀ ਲੈ ਲਈਏ ਅਤੇ ਚੈੱਕ ਕਰ ਲਈਏ, ਕਿਹੜੇ ਕਮਰੇ ਦੇ ਬਾਹਰ ਲੱਗਾ ਰੋਲ ਨੰਬਰ। ਦੋਨੋਂ ਜਣੀਆਂ ਉੱਠ ਕੇ ਉਸ ਬਿਲਡਿੰਗ ਵੱਲ ਤੁਰ ਪੈਂਦੀਆਂ ਨੇ, ਜਿਸ ਬਿਲਡਿੰਗ ਵਿੱਚ ਬਾਰ੍ਹਵੀਂ ਕਲਾਸ ਦੇ ਪੇਪਰ ਹੋਣੇ ਸਨ। ਦੋਨੋਂ ਆਪਣਾ ਆਪਣਾ ਰੋਲ ਨੰਬਰ ਚੈੱਕ ਕਰਦੀਆਂ ਹਨ ਅਤੇ ਦੋਨਾਂ ਦੇ ਰੋਲ ਨੰਬਰ ਹਾਲ ਦੇ ਬਾਹਰ ਹੀ ਲੱਗਿਆ ਹੁੰਦਾ ਹੈ। ਜੋਤ ਅਤੇ ਅਮਨ ਆਪਣਾ ਬੈਗ ਬਾਹਰ ਰੱਖ ਕੇ ਹਾਲ ਵਿੱਚ ਆਪਣੀ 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 ਸੀਟ ਤੇ ਜਾ ਕੇ ਬੈਠ ਜਾਂਦੀਆਂ ਹਨ। ਅਧਿਆਪਕ ਸਭ ਬੱਚਿਆਂ ਨੂੰ ਪੇਪਰ ਸ਼ੀਟ ਦਿੰਦੇ ਹਨ ਅਤੇ ਬਾਅਦ ਵਿੱਚ ਪ੍ਰਸ਼ਨ ਪੱਤਰ ਸਭ ਵਿੱਚ ਵੰਡੇ ਜਾਂਦੇ ਹਨ। ਸਾਰੇ ਬੱਚੇ ਆਪਣਾ ਆਪਣਾ ਪੇਪਰ ਕਰਨਾ ਸ਼ੁਰੂ ਕਰ ਦਿੰਦੇ ਹਨ। ਤਿੰਨ ਘੰਟੇ ਬਾਅਦ ਸਾਰੇ ਬੱਚੇ ਪੇਪਰ ਦੇ ਕੇ ਬਾਹਰ ਨਿਕਲਦੇ ਹਨ। ਅਮਨ ਜੋਤ ਨੂੰ ਪੁੱਛਦੀ ਹੈ ਕਿ ਕਿਵੇਂ ਦਾ ਹੋਇਆ ਤੇਰਾ ਪੇਪਰ? ਜੋਤ ਖੁਸ਼ ਹੋ ਕੇ ਦੱਸਦੀ ਹੈ ਕਿ ਬਹੁਤ ਵਧੀਆ ਹੋਇਆ, ਲਗਭਗ ਸਾਰਾ ਪੇਪਰ ਆਉਂਦਾ ਸੀ। ਜੋਤ ਵੱਲੋਂ ਪੁੱਛਣ ਤੇ ਅਮਨ ਵੀ ਆਪਣਾ ਪੇਪਰ ਵਧੀਆ ਹੋਇਆ ਦੱਸਦੀ ਹੈ। ਇੰਨੇ ਨੂੰ ਜੋਤ ਦੇ ਪਾਪਾ ਜੋਤ ਨੂੰ ਸਕੂਲ ਤੋਂ ਲੈਣ ਆ ਜਾਂਦੇ ਹਨ, ਕਿਉਂਕਿ ਜੋਤ ਦੀ ਬੱਸ ਲੇਟ ਆਉਣੀ ਸੀ। ਕਿਵੇਂ ਦਾ ਹੋਇਆ ਪੇਪਰ ਜੋਤ? ਬਹੁਤ ਵਧੀਆ ਪਾਪਾ। ਚੱਲ ਫਿਰ ਚੱਲੀਏ ਘਰ। ਜੋਤ ਦੇ ਪਾਪਾ ਨੇ ਮੋਟਰਸਾਈਕਲ ਸਟਾਰਟ ਕਰਦੇ ਹੋਏ ਕਿਹਾ। ਹਾਂਜੀ ਪਾਪਾ। ਅਤੇ ਅਮਨ ਨੂੰ ਬਾਏ ਬੋਲ ਜੋਤ ਮੋਟਰਸਾਈਕਲ ਮਗਰ ਬੈਠ ਜਾਂਦੀ ਹੈ। ਘਰ ਪਹੁੰਚਦੇ ਹੀ ਇੰਦਰਜੀਤ ਚਿੰਤਾ 'ਚ ਜੋਤ ਨੂੰ ਪੁੱਛਦੀ ਹੈ, ਜੋਤ, ਪੇਪਰ ਦਾ ਕਿਵੇਂ ਦਾ ਹੋਇਆ ਪੁੱਤ? ਬਹੁਤ ਵਧੀਆ ਹੋਇਆ ਮੰਮਾ, ਚਿੰਤਾ ਨਾ ਕਰੋ, ਸਾਰਾ ਆਉਂਦਾ ਸੀ ਮੈਨੂੰ। ਚੱਲ ਵਧੀਆ ਹੋਇਆ, ਕੱਪੜੇ ਬਦਲ, ਮੈਂ ਰੋਟੀ ਪਾਉਂਦੀ ਹਾਂ ਥਾਲੀ 'ਚ, ਆ ਕੇ ਬਹਿ ਕੇ ਖਾ ਲੈ। ਓਕੇ ਮਾਤਾ। ਮਜ਼ਾਕ 'ਚ ਕਹਿੰਦੇ ਜੋਤ ਕਮਰੇ 'ਚ ਕੱਪੜੇ ਬਦਲਣ ਚਲੀ ਗਈ। ਜੋਤ ਨੂੰ ਰੋਟੀ ਖਵਾ ਕੇ ਇੰਦਰਜੀਤ ਨੇ ਉਸ ਨੂੰ ਕੁਝ ਚਿਰ ਆਰਾਮ ਕਰਨ ਲਈ ਕਿਹਾ। ਇੱਦਾਂ ਹੀ ਜੋਤ ਸਾਰੇ ਪੇਪਰ ਦੇ ਕੇ ਫ੍ਰੀ ਹੋ ਗਈ। ਜੋਤ ਦੇ ਸਾਰੇ ਪੇਪਰ ਬਹੁਤ ਵਧੀਆ ਹੋਏ।
ਹੁਣ ਉਹ ਫ੍ਰੀ ਸੀ ਜਿੰਨੇ ਸਮੇਂ ਤੱਕ ਉਸਦਾ ਬਾਰ੍ਹਵੀਂ ਦਾ ਨਤੀਜਾ ਨਹੀਂ ਆਉਂਦਾ। ਪਰ ਇੰਦਰਜੀਤ ਜੋਤ ਨੂੰ ਘਰ ਬਿਠਾਉਣ ਦੇ ਹੱਕ ਵਿੱਚ ਨਹੀਂ ਸੀ। ਜੋਤ ਬਾਰੇ ਤੁਸੀਂ ਇਹ ਕਹਾਣੀ ਸੁਣੀ, ਤੁਹਾਨੂੰ ਕਿਸ ਤਰ੍ਹਾਂ ਲੱਗੀ, ਇੱਕ ਇਸ ਬਾਰੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਅਗਲਾ ਭਾਗ ਜ਼ਰੂਰ ਦੇਖਣਾ ਜੀ, ਜ਼ਰੂਰ ਸੁਣਨਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।